ਕਿਹੜੀ ਵਰਲਡ ਪੰਜਾਬੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਰਾਜੇਸ਼ ਕੁਮਾਰ ਰਿਪੋਰਟਰ ਕਿਹੜੀ ਵਰਲਡ ਪੰਜਾਬੀ ਨਿਊਜ਼ ਫਲੋਰ ਵਿਖੇ ਸੂਬਾ ਪੰਜਾਬ ਦੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਨੇ ਪੰਜਾਬ ਦੇ ਵੱਖ-ਵੱਖ ਥਾਣਿਆਂ ਨੂੰ ਦਿੱਤੀਆਂ ਹਾਈ-ਟੈਕ ਗੱਡੀਆਂ ਅੱਜ ਮਿਤੀ 28 ਦੂ 2024 ਦਿਨ ਬੁੱਧਵਾਰ ਦੁਪਹਿਰ 12 ਵਜੇ ਦੇ ਕਰੀਬ ਸੂਬੇ ਦੇ ਮੁੱਖ ਮੰਤਰੀ ਉਹਨਾਂ ਨੇ ਕਿਹਾ ਕਿ ਪੰਜਾਬੀਆਂ ਨੂੰ ਪੁਲਿਸ ਸੇਵਾ ਪ੍ਰਦਾਨ ਕਰਨ ਲਈ ਉਦੋਲਿਕ ਲੀਹਾ ਵਿੱਚ ਪਾਇਆ ਗਿਆ ਹੈ ਅੱਜ ਇੱਥੇ 410 ਨਵੇਂ ਹਾਈ ਟੈਕ ਵਾਹਨਾਂ ਨੂੰ ਹਰੀ ਝੰਡੀ ਵਿਖਾਉਣ ਤੋਂ ਪਹਿਲਾਂ ਉਹਨਾਂ ਇੱਕ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਸੜਕ ਸੁਰੱਖਿਆ ਫੋਰਸ ਉਹਨਾਂ ਲਈ ਬਹੁਤ ਸੋਹਣੀਆਂ ਬਹੁਤ ਵੱਡੀਆਂ ਗੱਡੀਆਂ ਕੰਪਿਊਟਰ ਵਿੱਚ ਲੱਗੇ ਹੋਏ ਨੇ ਔਰ ਸਾਰੇ ਹਸਪਤਾਲਾਂ ਨਾਲ ਅਟੈਚ ਕੀਤਾ ਹੋਇਆ ਹੈ ਸਿਸਟਮ ਨੂੰ ਤੇ ਮੇਰੇ 1 ਫਰਵਰੀ ਨੂੰ ਲਾਂਚ ਹੋਈ ਸੀ ਐਸਾ ਸਾਬ 15 ਦਿਨ ਦੀ ਮੇਰੇ ਕੋਲ ਰਿਪੋਰਟ ਆਈ ਹੈ 15 ਫਰਵਰੀ ਤੱਕ ਦੀ ਕਿ ਪਹਿਲਾਂ ਜਿਹੜੀ ਐਵਰੇਜ ਸੀ ਜਦੋਂ ਮੈਂ ਪਾਰਲੀਮੈਂਟ ਚ ਐਮਪੀ ਹੁੰਦਾ ਸੀਗਾ ਉਸ ਵੇਲੇ ਮੈਂ ਕਢਾਈ ਸੀ 2018 ਉਸ ਵੇਲੇ 14 ਸੀ 14 ਮਤਾਂ ਇੱਕ ਦਿਨ 'ਚ ਪੰਜਾਬ 'ਚ ਇੰਡੀਆ 'ਚ ਸਭ ਤੋਂ ਵੱਧ ਹੁਣ 17 ਅੰਕ ਦੇ ਨੇੜੇ ਪਹੁੰਚ ਗਿਆ ਤੇ ਮੈਂ 18 ਦੀ ਗੱਲ ਕਰਦਾ ਉਸ ਵੇਲੇ ਹੁਣ 22 'ਚ 17 ਪਹੁੰਚਾਂ ਇੱਕ ਦਿਨ 'ਚ ਮਤਲਬ 540 17 3 51 510 ਇੱਕ ਮਹੀਨੇ 'ਚ 12 ਨਾਲ ਗੁਣਾ ਕਰ ਲੋ 6000 ਤੋਂ ਉੱਪਰ ਹੋ ਗਿਆ ਇੱਕ ਸਾਲ 'ਚ 6000 ਬੰਦੇ ਮਰ ਜਾਂਦਾ ਸੜਕਾਂ 'ਤੇ ਜਿਹੜੇ ਜ਼ਖਮੀ ਹੁੰਦੇ ਨੇ ਜਾਂ ਮੰਜੇ ਤੇ ਪੈ ਜਾਂਦੇ ਨੇ ਰੀੜ ਦੀ ਹੱਡੀ ਟੁੱਟ ਗਈ ਜ ਕੋਈ ਉਹਨਾਂ ਮਰਿਆਂ ਚ ਨਾ ਜਿਉਂਦਿਆਂ ਚ ਇਹਨੂੰ ਆਪਾਂ ਕਿਸਮਤ ਕਹਿ ਦਿੰਨੇ ਆ ਕਿਸਮਤ ਨਹੀਂ ਹੈਗੀ ਕਿਤਨੇ ਕਿਤੇ ਹਿਊਮਨ 에ਰਰ ਹੈ ਕੋਈ ਸੜਕ ਦਾ ਮੋੜ ਠੀਕ ਨਹੀਂ ਹੈਗਾ ਜਾਂ ਫਿਰ ਉੱਥੇ ਕੋਈ ਰੋਕ ਨਹੀਂ ਸੀ ਪੁਲਿਸ ਦੀ ਉਹਨਾਂ ਨੇ ਆਪ ਵਿਚ ਰੇਸਾਂ ਲਾਉਣ ਲੱਗ ਗਏ ਜਾਂ ਕੋਈ ਟਰੱਕ ਖਰਾਬ ਹੋਇਆ ਖੜਾ ਉਹਦੇ ਥੱਲੇ ਗੱਡੀ ਵੜ ਗਈ ਸਾਰਾ ਟੱਬਰੀ ਖਤਮ ਇਸ ਤਰ੍ਹਾਂ ਦੇ ਆਪਾਂ ਪੜਦੇ ਆ ਸੋ ਅਸੀਂ ਉਹ ਐਸਐਸਐਫ ਨੂੰ ਇਸੇ ਕਰਕੇ ਐਸਾ ਸਭ ਬੜਾਈ ਕਿ ਤੁਸੀਂ ਇਕੱਲੀਆਂ ਸੜਕਾਂ ਤੇ ਰਹਿਣਾ ਉਹਨਾਂ ਕੋਲ ਗੈਸ ਕਟਰ ਨੇ ਗੱਡੀਆਂ 'ਚ ਆਰੀ ਦੇ ਬਲੇਡ ਨੇ ਟੋਚਨ ਨੇ ਫਰਸਟ ایڈ ਦਾ ਸਮਾਨ ਹੈ ਨਵੀਂ ਵਰਦੀ ਦਿੱਤੀ ਉਹਨਾਂ ਨੂੰ ਤੇ 15 ਦਿਨ ਦੀ ਰਿਪੋਰਟ ਦੇ ਮੁਤਾਬਕ ਉਹਨਾਂ ਨੇ 124 ਬੰਦੇ ਜਿਹੜੇ ਸੀਗੇ ਉਹਨਾਂ ਨੂੰ ਮੌਕੇ ਤੇ ਜਿਹੜਾ ਉਹਨਾਂ ਦਾ ਟ੍ਰੀਟਮੈਂਟ ਕਰਤਾ ਛੋਟੂ ਛਿਹਟਾਂ ਲੱਗੀਆਂ ਸੀ ਛੋਟੀਆਂ ਸੀ ਉਕਰ ਚਲੇ ਗਏ 204 ਨੂੰ ਜ਼ਖਮੀ ਜਿਆਦਾ ਸੀ ਹਸਪੀਟਲ ਚ ਪਹੁੰਚਾਇਆ ਤੇ 15 ਦਿਨਾਂ ਚ ਸਿਰਫ 13 ਮੌਤਾਂ ਨਹੀਂ ਕਿੱਥੇ 1 ਦਿਨ ਚ 1 ਦਿਜ 17 ਸੀ ਇਹ ਮੈਂ ਹਰ ਮਹੀਨੇ ਦਾ ਡਾਟਾ ਜਾਰੀ ਕਰਿਆ ਕਰਾਂਗੇ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਆਪਣੀ ਜਾਨ ਦੀ ਕੀਮਤ ਸਮਝੋ ਕਿ ਇਹ ਪਹਿਲ ਕਰਮੀ ਪੁਰਾਣੀ ਵਿਵਸਥਾ ਦੇ ਉਲਟ ਕੀਤੀ ਗਈ ਹੈ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਵਾਹਨ ਸਿਰਫ ਉੱਚ ਅਧਿਕਾਰੀਆਂ ਨੂੰ ਹੀ ਦਿੱਤੇ ਜਾਂਦੇ ਸਨ ਸੀਮਾਨ ਨੇ ਕਿਹਾ ਹੈ ਕਿ ਲੋਕਾਂ ਵਿੱਚ ਐਸਐਚਓ ਪੰਜਾਬ ਪੁਲਿਸ ਦਾ ਚਿਹਰਾ ਅਸਲ ਚਿਹਰਾ ਹਨ ਕਿਉਂਕਿ ਉਹ ਸਿੱਧੇ ਤੌਰ ਤੇ ਲੋਕਾਂ ਨਾਲ ਜੁੜੇ ਹੋਏ ਹਨ ਮੁੱਖ ਮੰਤਰੀ ਨੇ ਕਿਹਾ ਕਿ ਸੜਕ ਸੁਰੱਖਿਆ ਫੋਰਸ ਨੇ ਸੜਕੀ ਹਾਦਸਿਆਂ ਵਿੱਚ ਮੌਤ ਦਰ ਘਟਾਉਣ ਵਿੱਚ ਅਹਿਮ ਭੂਮਿਕਾ ਨਿਭਾਈ ਹੈ